ਸਤਿ ਸ਼੍ਰੀ ਅਕਾਲ ਦੋਸਤੋ, ਲਗਾਤਾਰ ਪਾਕਿਸਤਾਨ ਨੂੰ ਦੇਖਿਆ ਜਾਂਦਾ ਹੈ ਕਿ ਅੱਤਵਾਦੀ ਐਕਸਪੋਰਟ ਕਰਨ ਨੂੰ ਲੈ ਕੇ ਪਾਕਿਸਤਾਨ ਸਭ ਤੋਂ ਵੱਡਾ ਸਰੋਤ ਹੈ, ਪਰ ਦੂਜੇ ਪਾਸੇ ਹੁਣ ਇਸ ਤੋਂ ਵੀ ਵੱਡੀ ਸਮੱਸਿਆ ਪਾਕਿਸਤਾਨ ਦੇ ਲੋਕਾਂ ਦੀ ਖੜੀ ਹੋ ਗਈ ਹੈ। ਉਹ ਇਹ ਕਿ ਪਾਕਿਸਤਾਨ ਦੀ ਭਿਖਾਰੀਆਂ ਨੇ ਨੱਕ ਦੇ ਵਿੱਚ ਦਮ ਕਰ ਛੱਡਿਆ, ਕਿਉਂਕਿ ਪਾਕਿਸਤਾਨ ਦੇ ਭਿਖਾਰੀ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜਾ ਰਹੇ ਨੇ ਤੇ ਉੱਥੇ ਭੀਖ ਮੰਗਣ ਦਾ ਕੰਮ ਕਰ ਰਹੇ ਨੇ। ਪਾਕਿਸਤਾਨ ਦੇ ਭਿਖਾਰੀਆਂ ਤੇ ਨਾਲ ਹੀ ਜੇਬ ਕਤਰਿਆਂ ਤੋਂ ਜ਼ਿਆਦਾਤਰ ਦੇਸ਼ ਪਰੇਸ਼ਾਨ ਨੇਗੇ। ਸਾਊਦੀ ਅਰਬ ਦੀ ਗੱਲ ਕਰੀਏ ਤਾਂ ਸਾਊਦੀ ਅਰਬ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਿਆ ਪਾਕਿਸਤਾਨ ਦੇ ਭਿਖਾਰੀਆਂ ਤੋਂ ਕਿ ਪਾਕਿਸਤਾਨ ਨੂੰ ਐਕਸ਼ਨ ਲੈਣ ਵਾਸਤੇ ਕਿਹਾ ਗਿਆ ਤੇ ਬਕਾਇਦਾ ਤੌਰ ਤੇ ਇਹ ਵੀ ਕਿਹਾ ਗਿਆ ਕਿ ਜੇਕਰ ਪਾਕਿਸਤਾਨ ਹਜੇ ਵੀ ਆਪਦੀ ਆਦਤ ਤੋਂ ਬਾਜ਼ ਨਾ ਆਇਆ ਤਾਂ ਫਿਰ ਅੱਗੇ ਸਾਨੂੰ ਸਖਤ ਐਕਸ਼ਨ ਲੈਣਾ ਪਊਗਾ। ਪਾਕਿਸਤਾਨ ਵੀ ਇਸ ਚੀਜ਼ ਨੂੰ ਲੈ ਕੇ ਬੇਹੱਦ ਸੀਰੀਅਸ ਨਜ਼ਰ ਆਇਆ, ਕਿਉਂਕਿ ਪਾਕਿਸਤਾਨ ਸਮਝ ਗਿਆ ਕਿ ਸਾਊ- ਸਾਊਦੀ ਅਰਬ ਨੇ ਜੇਕਰ ਐਕਸ਼ਨ ਲੈ ਲਿਆ ਤਾਂ ਵੱਡਾ ਖਤਰਾ ਮੰਡਰਾ ਜਾਊਗਾ। ਇਸ ਸਮੇਂ ਦੇ ਦੌਰਾਨ ਤੱਕ ਜਿਹੜੇ ਅੰਕੜੇ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਪਤਾ ਲੱਗਦਾ ਹੈ ਕਿ ਤਰਤਾਲੀ ਸੌ ਤੋਂ ਜ਼ਿਆਦਾ ਭਿਖਾਰੀ ਸਾਊਦੀ ਅਰਬ ਦੀ ਜੇਲ੍ਹਾਂ ਦੇ ਵਿੱਚ ਬੰਦ ਨੇ, ਕਿਉਂਕਿ ਸਾਊਦੀ ਅਰਬ ਦੇ ਵਿੱਚ ਭੀਖ ਮੰਗਣਾ ਇੱਕ ਜੁਰਮ ਹੈ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸਾਊਦੀ ਅਰਬ ਨੇ ਅ, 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 ਸਾਂਝੇ ਕਰੇ ਪਾਕਿਸਤਾਨ ਦੇ ਡਾਟਿਆਂ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਬਹੁਤ ਸਾਰੇ ਲੋਕਾਂ ਦਾ ਨਾਮ ਹੈ ਜਿਹੜਾ ਉਹਨਾਂ ਨੇ ਐਗਜ਼ਿਟ ਲਿਸਟ ਦੇ ਵਿੱਚ ਪਾਤਾ ਹੈ, ਤੇ ਪਾਕਿਸਤਾਨ ਨੇ ਵੀ ਹੁਣ ਇਹਦੇ ਵਿੱਚ ਐਕਸ਼ਨ ਲੈਂਦੇ ਹੋਏ ਗੱਲ ਕਹੀ ਹੈ, ਜਿਹੜੀ ਸਾਊਦੀ ਅਰਬ ਦੇ ਨਾਲ ਸਾਂਝੀ ਕਰੀ ਹੈ ਸਰਕਾਰ ਦੇ ਨਾਲ, ਕਿ ਅਸੀਂ ਵੀ ਐਗਜ਼ਿਟ ਲਿਸਟ ਬਣਾ ਲਈ ਹੈ ਤੇ ਕੋਈ ਭਿਖਾਰੀ ਹੁਣ ਬਾਹਰ ਜਾ ਨਹੀਂ ਪਾਊਗਾ, ਕਿਉਂਕਿ ਉਹ ਆਪ ਇਹ ਗੱਲ ਮੰਨਦੇ ਨੇ ਵੀ ਸਾਨੂੰ ਪਤਾ ਲੱਗਿਆ ਕਿ ਰੈਕੇਟ ਜਿਹੜੇ ਚੱਲ ਰਹੇ ਸੀਗੇ ਭਿਖਾਰੀ ਬਣਾ ਕੇ ਬਾਹਰ ਭੇਜਣ ਦੇ ਜਾਂ ਕਹਿ ਲਓ ਕਿ ਭਿਖਾਰੀਆਂ ਨੂੰ ਐਕਸਪੋਰਟ ਕਰਨ ਦੇ। ਹੁਣ ਇਹ ਚੀਜ਼ ਵੱਡੇ ਤੌਰ ਤੇ ਇਹ ਵੀ ਸਾਹਮਣੇ ਆਈ ਕਿ ਜਿਹੜੇ ਜੇਬ ਕਤਰੇ ਨੇ ਉਹ ਵੀ ਵੱਡੀ ਤਾਦਾਦ ਦੇ ਵਿੱਚ ਪਾਕਿਸਤਾਨ ਤੋਂ ਬਾਕੀ ਦੇਸ਼ਾਂ ਵੱਲ ਜਾ ਰਹੇ ਨੇ। ਸਾਊਦੀ ਅਰਬ ਦਾ ਇਹ ਵੱਡਾ ਮਸਲਾ ਨਿਕਲ ਕੇ ਸਾਹਮਣੇ ਆਇਆ ਸੀ। ਮੀਡੀਆ ਰਿਪੋਰਟ ਦੇ ਵਿੱਚ ਕਈ ਹਵਾਲੇ ਦਿੱਤੇ ਗਏ ਨੇ, ਉਹਦੇ ਵਿੱਚ ਇਹ ਵੀ ਦਰਸਾਇਆ ਗਿਆ ਵੀ ਜਿਹੜੀ ਉੱਥੇ ਦੀ ਅਰਥ ਵਿਵਸਥਾ ਪਾਕਿਸਤਾਨ ਦੀ, ਉਹਦੇ ਕਰਕੇ ਬਾਹਰ ਪਾਸੇ ਲੋਕ ਜਾ ਰਹੇ ਨੇ ਤੇ ਜਦੋਂ ਭੀਖ ਮੰਗਣੀ ਸ਼ੁਰੂ ਕਰਦੇ ਨੇ ਤਾਂ ਫਿਰ ਉਹ ਭਿਖਾਰੀ ਦੇ ਰੂਪ ਦੇ ਵਿੱਚ ਦੂਜੇ ਦੇਸ਼ ਲਈ ਸੰਕਟ ਪੈਦਾ ਕਰਦੇ ਨੇ। ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਅ, ਅ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅ, ਤਰਤਾਲੀ ਸੌ ਭਿਖਾਰੀਆਂ ਨੂੰ ਐਗਜ਼ਿਟ ਕੰਟਰੋਲ ਲਿਸਟ ਦੇ ਵਿੱਚ ਕਹਿੰਦੇ ਪਾਤਾ ਹੈਗਾ ਸਾਊਦੀ ਅਰਬ ਨੇ, ਯਾਨੀ ਕਿ ਲੋਕ ਹੁਣ ਹਜ ਜਾਂ ਉਮਰਾ ਕਰਨ ਦੇ ਵਾਸਤੇ, ਇਹ ਯਾਨੀ ਕਿ ਪਾਕਿਸਤਾਨ ਨੇ ਪਾਇਆ ਹੈ, ਅ, ਸਾਊਦੀ ਅਰਬ ਨੇ ਨਹੀਂ, ਪਾਕਿਸਤਾਨ ਨੇ ਤਰਤਾਲੀ ਸੌ ਲੋਕਾਂ ਦੀ ਲਿਸਟ ਅਲੱਗ ਤੋਂ ਤਿਆਰ ਕਰੀ ਹੈ ਇੱਕ ਆਪਣੇ ਤੌਰ ਦੇ ਉੱਤੇ, ਜਿਹਦੇ ਵਿੱਚ ਉਹ ਹੁਣ ਹਜ ਕਰਨ ਦੇ ਬਹਾਨੇ ਜਾਂ ਉਮਰਾ ਕਰਨ ਦੇ ਬਹਾਨੇ ਦੇਸ਼ ਦੇ ਵਿੱਚ ਨਹੀਂ ਜਾ ਪਾਉਣਗੇ। ਇਹਦੇ ਨਾਲ ਹੀ ਅ, ਜਿਹੜੇ ਉੱਥੇ ਦੇ ਪਾਕਿਸਤਾਨ ਦੇ ਇੰਟੀਰੀਅਰ ਮਿਨਿਸਟਰ, ਅ, ਯਾਨੀ ਕਿ ਗ੍ਰਹਿ ਮੰਤਰੀ ਨੇ ਜਿਹੜੇ ਉੱਥੋਂ ਦੇ, ਮੋਹਸੀਨ ਰਜ਼ਾ ਨਕਵੀ ਨੇ ਅਠਾਰਾਂ ਦਸੰਬਰ ਨੂੰ ਸਾਊਦੀ ਅਰਬ ਦੇ ਵੀ ਮਿਨਿਸਟਰਸ ਅ, ਦੇ ਨਾਲ ਇਹ ਗੱਲ ਸਾਂਝੀ ਕਰੀ ਹੈ, ਜਿਹਦੇ ਵਿੱਚ ਉਹ ਦੱਸਦੇ ਨੇ ਕਿ ਉੱਥੇ ਦੇ ਜਿਹੜੇ ਡਿਪਟੀ ਇੰਟੀਰੀਅਰ ਮਿਨਿਸਟਰ ਨਾਸਿਰ ਬਿਨ ਅ, ਅਬਦੁਲ ਅਜ਼ੀਜ਼ ਅਲ ਦਾਊਦ ਨੂੰ ਵੀ ਇਹ ਜਾਣਕਾਰੀ ਦਿੱਤੀ ਹੈ ਕਿ ਪਾਕਿਸਤਾਨ ਨੇ ਉਸ ਮੀ- ਅ, ਮਾਫੀਆ ਸਿੰਡੀਕੇਟ ਦੇ ਖਿਲਾਫ ਕੜੀ ਕਾਰਵਾਈ ਕਰੀ ਹੈ ਜਿਹੜੇ ਲੋਕ ਉਧਰ ਜਾਂਦੇ ਸੀਗੇ। ਦੂਜੇ ਪਾਸੇ ਅ, ਇਹ ਵੀ ਹੈ ਕਹਿੰਦੇ ਕਿ ਲੋਕ ਪੱਛਮੀ ਏਸ਼ੀਆ ਦੇ ਦੇਸ਼ਾਂ ਦੇ ਵਿੱਚ, ਮਸਲਨ ਸਾਊਦੀ ਅਰਬ ਦੇ ਵਿੱਚ ਹਜ ਯਾਤਰਾ ਦੇ ਬਹਾਨੇ ਇਹ ਦਾਖਲ ਹੋ ਜਾਂਦੇ ਸੀ, ਕਿਉਂਕਿ ਇਸਲਾਮ ਦੇ ਵਿੱਚ ਮੱਕਾ ਮਦੀਨਾ ਸਾਰੇ ਤੋਂ ਪਵਿੱਤਰ ਸਥਾਨ ਮੰਨਿਆ ਜਾਂਦਾ ਤੇ ਉੱਥੇ ਜਾਣ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਖਾਸ ਦਿੱਕਤ ਆਉਂਦੀ ਨਹੀਂ। ਹਜ ਤੇ ਉਮਰਾ ਦੇ ਅ, ਬਹਾਨੇ ਸਾਊਦੀ 'ਚ ਘੁਸਣ ਵਾਲੇ ਕਹਿੰਦੇ ਭੀਖ ਮੰਗਣ ਵਾਲਿਆਂ ਨੂੰ ਹੁਣ ਬਹੁਤ ਸਖਤੀ ਦੇ ਨਾਲ ਨਿਪਟਿਆ ਜਾਊਗਾ।
ਇਹ ਵੀ ਸਾਹਮਣੇ ਆਇਆ ਇੱਕ ਰਿਪੋਰਟ ਦੇ ਮੁਤਾਬਕ, ਕਹਿੰਦੇ ਮੱਕਾ ਦੀ ਮਸਜਿਦ ਦੇ ਕੋਲੇ ਗ੍ਰਿਫਤਾਰ ਕੀਤੇ ਗਏ ਨੱਬੇ ਪਰਸੈਂਟ ਪਾਕਟ ਮਾਰ, ਯਾਨੀ ਕਿ ਜੇਬ ਕਤਰੇ, ਪਾਕਿਸਤਾਨ ਤੋਂ ਨੇ ਤੇ ਇਹ ਬਿਆਨ ਪਾਕਿਸਤਾਨ ਦੇ ਓਵਰਸੀਜ਼ ਸੈਕਟਰੀ ਜਿਸ਼ਾਦ ਖਾਨਜ਼ਾਦ ਨੇ ਦੋ ਹਜ਼ਾਰ ਤੇਈ ਦੇ ਵਿੱਚ ਦਿੱਤਾ ਸੀਗਾ। ਸਾਊਦੀ ਅਰਬ ਦੇ ਕਾਨੂੰਨੀ ਮੁਤਾਬਕ ਭੀਖ ਮੰਗਣਾ ਜੁਰਮ ਹੈ ਤੇ ਛੇ ਮਹੀਨੇ ਦੀ ਸਜ਼ਾ, ਪੰਜਾਹ ਹਜ਼ਾਰ ਜਾਂ ਫਿਰ ਪੰਜਾਹ ਹਜ਼ਾਰ ਰਿਆਲ ਜੁਰਮਾਨਾ ਹੁੰਦਾ ਉੱਥੇ। ਤੇ ਇਸ ਨੂੰ ਲੈ ਕੇ ਦੇਖਿਆ ਜਾਵੇ ਤਾਂ ਹੁਣ ਸਾਊਦੀ ਅਰਬ ਅਰਬ ਨੇ ਜਿਹੜੇ ਹੱਥ ਖੜੇ ਕਰਤੇ ਨੇ ਵੀ ਜੇਕਰ ਹੁਣ ਵੀ ਪਾਕਿਸਤਾਨੀ ਨਾ ਸੁਧਰੇ ਤਾਂ ਪਾਕਿਸਤਾਨੀ ਭਿਖਾਰੀਆਂ ਤੇ ਜੇਬ ਕਤਰਿਆਂ ਤੋਂ ਤੰਗ ਆ ਕੇ ਉਹਨਾਂ ਨੂੰ ਸਖਤ ਐਕਸ਼ਨ ਲੈਣਾ ਪਊਗਾ। ਪਾਕਿਸਤਾਨ ਇੱਕ ਵਾਰੀ ਫਿਰ ਤੋਂ ਟਰੋਲ ਕਰ ਰਿਹਾ ਹੈ ਆਪਦੇ ਇਹਨਾਂ ਭਿਖਾਰੀ ਤੇ ਜੇਬ ਕਤਰੀ ਕਰਤੂਤ ਦੇ ਕਰਕੇ।